ਰਮਨੀਕ ਸਿੰਘ ਆ ਚੁੱਕਿਆ ਹੈ ਸਕੂਲੋਂ ਤੇ ਅੱਜ ਮੀਂਹ ਸੀ ਨਾ, ਬਾਹਰ ਵੀ ਮੌਸਮ ਬਹੁਤ ਖਰਾਬ ਹੋਇਆ ਪਿਆ। ਤੇ ਹੁਣ ਸਾਰੇ ਨੇ ਛੱਡ ਲਿਆ ਟੀਵੀ, ਡਰੈਸ ਇਹਨੇ ਚੇਂਜ ਨਹੀਂ ਕੀਤੀ, ਕੱਪੜੇ ਇਹਦੇ ਕੱਢੇ ਹੋਏ ਨੇ। ਹੁਣ ਇਹ ਸ਼ੂ ਵੀ ਚੇਂਜ ਕਰ ਰਿਹਾ ਭਾਈ, ਮੂੰਹ ਇਹਦਾ ਟੀਵੀ ਬੰਨੀ ਹੈ, ਧਿਆਨ ਨਾਲ ਚੱਕ ਲਾ। ਤੇ ਆਪਾਂ ਇੱਧਰ ਧਰ ਲਈ ਚਾਹ, ਚਾਹ ਤੇ ਇੱਧਰ ਕਰ ਲਿਆ ਦੁੱਧ ਗਰਮ। ਤੇ ਆ ਆਪਾਂ ਲਾ ਰਹੇ ਹਾਂ ਦਹੀਂ। ਜੇ ਦਹੀਂ ਦੁਪਹਿਰੇ ਲਾ ਦਈਏ ਤਾਂ ਬਹੁਤ ਵਧੀਆ ਰਹਿੰਦਾ ਏ, ਕਿਉਂਕਿ ਫਿਰ ਨਾ ਸ਼ਾਮ ਤੱਕ ਇਹ ਜੰਮ ਜਾਂਦੀ ਹੈ। ਸ਼ਾਮ ਨੂੰ ਇਹਨੂੰ ਫਰਿੱਜ 'ਚ ਰੱਖ ਦਾਂਗੇ। ਤੇ ਦੁੱਧ ਥੋੜ੍ਹਾ ਰਹਿ ਗਿਆ ਅੱਜ, ਚੱਕਰ ਕੀ ਹੈ, ਸ਼ਾਇਦ ਦੁੱਧ ਘੱਟ ਸੀਗਾ ਅੱਜ, ਕਿਉਂਕਿ ਵਰਤਿਆ ਤਾਂ ਹੈ ਨਹੀਂ ਅੱਜ ਬਿਲਕੁਲ ਵੀ। ਤੇ ਉਹ ਦੇਖੋ ਬੈਠਾ, ਦੇਖੀ ਸੌਕਸ ਗੰਦੀਆਂ, ਇਹਨਾਂ ਨੂੰ ਕਿ ਸੁੰਘੀ ਜਾਂਦਾ। ਉਧਰ ਬਾਹਰ ਮੌਸਮ ਆ ਜਿਹੜਾ ਜਮਾ ਮੀਂਹ ਦਾ ਹੋਇਆ ਪਿਆ ਤੇ ਮੈਂ ਪਈ ਸੀ ਸੁੱਤੀ ਤੇ ਮੈਨੂੰ ਭਾਈ ਸੁਪਨਾ ਆਇਆ ਵੀ ਰਾਤ ਨੂੰ ਮੀਂਹ ਆ ਗਿਆ, ਸੁੱਤੀ ਪਈ ਤੋਂ ਵੀ ਤੌਲੀਏ ਭਿੱਜ ਗਏ ਤੇ ਮੇਰੇ ਤੌਲੀਏ ਸੱਚੀ ਭਿੱਜ ਗਏ, ਕਿਉਂਕਿ ਬਾਹਰ ਤਾਰ ਤੋਂ ਮੈਂ ਲਾਹੇ ਨਹੀਂ ਸੀਗੇ। ਜਦੋਂ ਇਹ ਰਮਨੀਕ ਨੂੰ ਲੈ ਕੇ ਆਏ ਤੇ ਮੈਂ ਕਿਹਾ ਮੈਨੂੰ ਸੁਪਨਾ ਆਇਆ ਵੀ, ਤੇ ਇਹ ਕਹਿੰਦੇ ਉਹ ਤਾਂ ਬਾਹਰ ਤਾਂ ਸੱਚੀ ਭਿੱਜ ਗਏ ਤੇਰੇ ਤੌਲੀਏ, ਤਾਂ ਕਹਿੰਦੇ ਤੁਹਾਨੂੰ ਦਿਖਾਉਣੇ ਆ ਬਾਹਰ ਦਾ ਮੌਸਮ ਵੀ ਜਾ ਕੇ। ਇੱਧਰ ਪਈਆਂ ਆਪਣੀਆਂ ਕਢਾਈ ਵਾਲੀਆਂ ਮਸ਼ੀਨਾਂ ਜਿਨ੍ਹਾਂ ਨੂੰ ਉੱਪਰ ਚੜਾਉਣਾ ਸੀਗਾ। ਤੇ ਠੀਕ ਹੈ, ਨਹੀਂ ਆਉਂਦੀ। ਇੱਧਰ ਡੈਡੀ ਪਤਾ ਨਹੀਂ ਕੀ ਦੇਖਣ ਆਏ ਸੀਗੇ। ਦੇਖੋ ਬੱਦਲ, ਮੀਂਹ ਦੀ ਪੂਰੀ ਤਿਆਰੀ ਹੋਈ ਪਈ ਹੈ। ਰਾਤ ਵੀ ਵੈਸੇ ਸਾਡੇ ਬਹੁਤ ਸੀਗਾ ਇੱਥੇ। ਤੇ ਆ ਚੜਾਤੀ ਜੀ ਆਪਾਂ ਬੂਟੇ ਤੇ ਜਾਲੀ, ਕਿਉਂਕਿ ਬਗਲੇ ਛੋਟੀਆਂ ਚਿੜੀਆਂ ਦੇ ਆਲ੍ਹਣੇ ਸੀਗੇ ਇਹਦੇ ਵਿੱਚ ਤੇ ਉਹਨਾਂ ਨੂੰ ਆ ਕੇ ਨਾ ਠੂੰਗਾ ਮਾਰ ਕੇ ਵਿਚਾਰੀਆਂ ਨੂੰ ਚੱਕ ਕੇ ਲੈ ਜਾਂਦੇ ਸੀਗੇ। ਹੁਣ ਚਿੜੀਆਂ ਤਾਂ ਨੀਚੇ ਦੀ ਇਹਦੇ ਨਿਕਲ ਜਾਂਦੀਆਂ, ਆਲ੍ਹਣੇ ਚਲੀਆਂ ਵੀ ਜਾਂਦੀਆਂ, ਬਗਲਿਆਂ ਤੋਂ ਬਚਾਅ ਹੋ ਗਿਆ। ਤੇ ਮੌਸਮ ਆ ਜਿਹੜਾ ਭਾਈ ਬਹੁਤ ਸੋਹਣਾ ਹੋਇਆ ਪਿਆ, ਦਰਖਤ ਵਗੈਰਾ ਖਿੜੇ ਪਏ ਨੇ। ਤੇ ਚਾਹ ਆਪਣੀ ਬਣ ਗਈ ਭਾਈ, ਬਾਹਰ ਦਾ ਮੌਸਮ ਤੁਹਾਨੂੰ ਦਿਖਾ ਲਿਆਂਦਾ ਤੇ ਕਣੀਆਂ ਤੇ ਹਨੇਰੀ ਥੋੜ੍ਹੀ ਥੋੜ੍ਹੀ ਚੱਲ ਪਈ। ਦੇਖੋ ਬਾਹਰ ਇੱਧਰ ਆਪਣੀ ਚਾਹ ਨੂੰ ਉਬਾਲਾ ਜਿਹੜਾ ਆ ਗਿਆ ਤੇ ਡਾਕਟਰ ਨੇ ਮੈਨੂੰ ਮਨਾ ਕੀਤਾ ਚਾਹ ਪੀਣ ਤੋਂ, ਫਿਰ ਵੀ ਮੈਂ ਦੋ ਵਾਰੀ ਤਾਂ ਪੀ ਲੈਣੀ ਹੈਗੀ।
ਕਿਉਂਕਿ ਚਾਹ ਬਿਨਾਂ ਸਰਦਾ ਹੀ ਨੀਗਾ। ਹੁਣ ਕਿਸੇ ਕਸਟਮਰ ਦੇ ਸੂਟ ਸੀਗੇ ਪੇਂਟ ਕਰਨ ਵਾਲੇ, ਉਹ ਪੇਂਟ ਕਰਨੇ ਆ। ਤੇ ਮੈਨੂੰ ਐਂ ਸੀਗਾ ਪਹਿਲਾਂ ਮੈਂ ਘੰਟਾ ਕੁ ਸੌਂ ਗਈ, ਮੈਂ ਕਿਹਾ ਚਾਹ ਪੀ ਕੇ ਉੱਠ ਕੇ ਲੱਗੂੰਗੀ ਤੇ ਚਾਰ ਪੰਜ ਵਜੇ ਤੱਕ ਇਹਨਾਂ ਨੂੰ ਨਿਬੇੜ ਦੂੰ ਸਾਰਿਆਂ ਨੂੰ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਸਾਰੇ ਜਣੇ ਪਲੀਜ਼ ਜ਼ਰੂਰ ਕਰਿਆ ਕਰੋ। ਉੱਧਰ ਧਰ ਲਏ ਆਪਾਂ ਭਾਈ ਚਾਹ ਨਾਲ ਬਿਸਕਿਟ ਤੇ ਇਹਨਾਂ ਨੂੰ ਖਾ ਕੇ ਲੱਗਦੇ ਆ ਕੰਮ ਤੇ। ਤੇ ਕੱਪਾਂ ਕੁੱਪਾਂ 'ਚ ਚਾਹ ਜਿਹੜੀ ਆਪਾਂ ਨੂੰ ਨਹੀਂ ਲੱਗਦੀ ਚੰਗੀ, ਤੇ ਆਪਾਂ ਤਾਂ ਵਾਟੀਆਂ 'ਚ ਹੀ ਪੀਂਦੇ ਹੁੰਦੇ ਆ।